ਜੀ ਵੀ ਸੱਜਣੋ, ਸਤਿ ਸ਼੍ਰੀ ਅਕਾਲ। ਤੇ ਇੱਕ ਸੌ ਇਕੱਤੀ ਦੀ ਪਨੀਰੀ ਸਿੱਟ ਰਹੇ ਹਾਂ ਤੇ ਪਨੀਰੀ ਸਭ ਤੋਂ ਪਹਿਲਾਂ ਸਿੱਟੀ ਖਾਦ, ਫਿਰ ਪਨੀਰੀ ਤੇ ਉਸ ਤੋਂ ਬਾਅਦ ਸਿੱਟਾਂਗੇ ਬਈ ਸਵਾਹ ਆਹ ਵਾਲੀ। ਪਿਛਲੇ ਸਾਲ ਵੀ ਆਪਾਂ ਬੀਜੀ ਸੀ ਕਿਆਰੀ ਤੇ ਬਹੁਤ ਸੋਹਣੇ ਰਿਜ਼ਲਟ ਮਿਲੇ। ਉੱਪਰ ਸਵਾਹ ਸਿੱਟ ਕੇ ਤੇ ਫਿਰ ਬਾਅਦ ਚ ਲਾਤਾ ਸੀ ਪਾਣੀ। ਜਦੋਂ ਉੱਗਰਦੀ ਹੈ ਤੇ ਆਪਣੇ ਆਪ ਬਹੁਤ ਸੋਹਣੀ ਜਿਹੜੀ ਜਰਮੀਨੇਸ਼ਨ ਹੋ ਜਾਂਦੀ ਹੈ। ਸਾਡੇ ਵੀ ਇਹ ਵਾਲਾ ਫਾਰਮੂਲਾ ਫਿੱਟ ਬੈਠਿਆ, ਦੂਸਰਿਆਂ ਦਾ ਮੈਂ ਕਹਿ ਨਹੀਂ ਸਕਦਾ। ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਜ਼ਰੂਰ ਸਿੱਟ ਕੇ ਦੇਖਿਓ, ਇੱਕ ਵਾਰੀ ਤੇ ਟਰਾਇਲ ਜਿਹਾ ਲਾ ਕੇ ਦੇਖ ਲਿਓ ਜੇ ਤੁਹਾਡੀ ਲੱਗੇ ਤਾਂ। ਮੈਨੂੰ ਲੱਗਦਾ ਵੀ ਇਹਦੇ ਰਿਜ਼ਲਟ ਸਾਨੂੰ ਬਹੁਤ ਸੋਹਣੇ ਮਿਲੇ ਸੀ। ਤੇ ਜਿਹੜੇ ਸਾਲ ਹੜ੍ਹ ਨਹੀਂ ਬਾਹਲੇ ਆਏ ਸੀ, ਆਪਾਂ ਸਾਰਿਆਂ ਨੇ ਪਨੀਰੀਆਂ ਸਿੱਟੀਆਂ ਸੀ ਜ਼ਿਆਦਾ, ਤੇ ਆਪਾਂ ਵੀ ਛੱਬੀ ਦੀ ਪਨੀਰੀ ਸਿੱਟੀ ਸੀ ਉਦੋਂ ਥੋੜ੍ਹੀ ਜਿਹੀ ਲੇਟ ਜੀ, ਤੇ ਤਕਰੀਬਨ ਪੈਂਤੀ ਛੱਤੀ ਕਿੱਲਿਆਂ ਦੀ ਪਨੀਰੀ ਤੇ ਸਵਾਹ ਪਾਈ ਸੀ ਉਹਦੇ 'ਤੇ ਵੀ, ਤੇ ਬਹੁਤ ਸੋਹਣੀ ਪਨੀਰੀ ਹੋਈ ਸੀ ਉਹ, ਐਂਡ ਤੱਕ ਬਹੁਤ ਰਹੀ, ਬਹੁਤ ਘਰ ਲੈ ਕੇ ਗਏ ਤੇ ਵਧੀਆ ਪਨੀਰੀ ਹੋ ਗਈ ਸੀ ਸੱਜਣੋ। ਤੇ ਇਸ ਸਾਲ ਫੇਰ ਇੱਕ ਸੌ ਇਕੱਤੀ ਦਾ ਟਰਾਇਲ ਲਾ ਰਹੇ ਹਾਂ। ਇੱਧਰ ਮੱਕੀ ਤਿਆਰ ਹੈ ਤੇ ਸੁੰਡੀ ਨੇ ਬਹੁਤ ਰੱਜ ਰੱਜ ਖਾਧੀ ਆ, ਦੋ ਸਪਰੇਹਾਂ ਕਰਤੀਆਂ ਇਹਦੇ ਤੇ, ਤੇ ਹੁਣ ਥੋੜ੍ਹਾ ਜਿਹਾ ਠੱਲਾ ਜਿਹਾ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਪਿਆ ਹੈਗਾ। ਸੂਰਜ ਜਾ ਰਿਹਾ ਛਿਪਣ ਤੇ, ਤੇ ਸ਼ਾਮ ਨੂੰ ਹੀ ਆਪਣੀ ਵਾਰੀ ਹੈ ਕੱਸੀ ਦੀ, ਉਸ ਤੋਂ ਬਾਅਦ ਪਾਣੀ ਛੱਡ ਦਿਆਂਗੇ। ਤੇ ਉੱਧਰ ਉਹ ਦੇਖੋ ਐਡਮ ਬਰੀਡਰ ਸਟੱਡ ਫਾਰਮ ਵਾਲਿਆਂ ਦਾ ਬੂਮ ਸਪਰੇਅਰ, ਉਹ ਵੀ ਪਹੁੰਚ ਗਿਆ ਸਪਰੇਅ ਕਰਨ ਵਾਸਤੇ। ਸੰਦੀਪ ਡੇਅਰੀ ਫਾਰਮ ਵਾਲੇ ਬਾਈ ਨੇ ਕਰਨੀ ਹੈਗੀ। ਪਹਿਲਾਂ ਇਹਨੇ ਕੱਖਾਂ ਵਾਲੀ ਕਰੀ ਸੀ ਤੇ ਮੱਕੀ ਜੀ ਗਈ ਇਹਦੀ ਰੁਕ ਬਾਹਲੀ। ਉਦੋਂ ਬਾਅਦ ਇਹ ਬੰਦਾ ਤਜਰਬੇਕਾਰ ਹੈ, ਆਹ ਸਪਰੇਅ ਜੀ ਕਰਦਾ। ਦੇਖਦੇ ਹਾਂ ਵੀ ਕੀ ਬਣਦਾ। ਤੇ ਵੈਸੇ ਮੈਂ ਇੱਕ ਤਜਰਬਾ ਇਹਦੇ ਬਾਰੇ ਵੀ ਦੱਸ ਦਿਆਂ। ਝੋਨੇ ਤੇ ਪੱਤਾ ਲਪੇਟ ਪੈ ਗਈ ਸੀ ਬੇਅੰਤ ਸਾਡੇ, ਤੇ ਐਸੀਫੇਟ ਤੇ ਹੋਰ ਇੱਕ ਦੋ ਸਪਰੇਆਂ ਜੀਆਂ ਸਸਤੀਆਂ ਜੀਆਂ, ਮਤਲਬ ਰਲਾਗੀਆਂ ਜੀਆਂ ਸੀ ਉਦੋਂ, ਐਸੀਫੇਟ ਸੀਗਾ ਕੁਛ ਕੁ ਤੇ ਥੋੜ੍ਹਾ ਜਿਹਾ ਹੋਰ, ਤੇ ਇੱਕ ਸਪਰੇਅ 'ਚ ਜਮਾਂ ਖਾਤਮਾ ਹੀ ਕਰਤਾ ਸੀ। ਕਿਉਂ? ਉੱਤੋਂ ਥੱਲੇ ਨੂੰ ਪ੍ਰੈਸ਼ਰ ਮਾਰਦਾ ਇਹ ਗੋਭ 'ਚ, ਜਿਵੇਂ ਕਹਿੰਦੇ ਹੁੰਦੇ ਵੀ ਪਾਣੀ ਪੈ ਜਾਂਦਾ। ਤੇ ਸੁੰਡੀ ਸੰਡੀ ਖਤਮ ਕਰਨ ਨੂੰ ਭਾਵੇਂ ਤੁਸੀਂ ਢੋਲ ਨਾਲ ਸਪਰੇਅ ਕਰ ਲਓ, ਢੋਲੀ ਨਾਲ ਕਰ ਲਓ, ਜਿੰਨਾ ਮਰਜ਼ੀ ਪਾਣੀ ਪਾ ਲਓ ਯਾਰ, ਜਿੰਨੀ ਮਰਜ਼ੀ ਸ਼ਕੀਨੀ ਨਾਲ, ਪਰ ਇਹਦੇ ਨਾਲ ਦੀ ਘੈਂਟ ਸਪਰੇਅ ਨਹੀਂ ਕੁਛ ਵੀ ਕਰ ਸਕਦਾ ਬੰਦਾ, ਤਾਂ ਕਰ ਹੀ ਨਹੀਂ ਸਕਦਾ ਬਾਈ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ, ਚਾਹੇ ਕੋਈ ਕਿੱਡਾ ਮਰਜ਼ੀ ਸ਼ੌਕੀਨ ਹੈਗਾ। ਕਿਉਂ? ਤਾਂ ਤੋਂ ਥੱਲੇ ਨੂੰ ਪਾਣੀ ਸਿੱਟਣਾ ਇਹਨੇ ਤੇ ਸੁੰਡੀ ਨਾਲ ਦੀ ਨਾਲ ਬਲੇਟ ਬਲੇਟ ਸਿੱਟੀ ਜਾਂਦਾ। ਬਾਕੀ ਸੱਜਣੋ ਦੱਸਿਓ ਕਮੈਂਟ ਕਰਕੇ ਪਨੀਰੀ ਵਾਲਾ ਤੁਸੀਂ ਕਿਹੜਾ ਤਜਰਬਾ ਜ਼ਿਆਦਾ ਕਰਦੇ ਹੋ, ਕਿਹੜੀ ਘੈਂਟ ਹੁੰਦੀ ਆ ਤੁਹਾਡੇ। ਤੇ ਅਸੀਂ ਤਾਂ ਇਹ ਵਾਲਾ ਤੁਹਾਨੂੰ ਦੱਸੀ ਜਾਂਦੇ ਵੀ ਆਹ ਤਜਰਬਾ ਕਰਦੇ ਹੁੰਦੇ ਆਏ ਕਿਹੜੇ ਪਿਛਲੇ ਸਾਲ ਦੇ, ਤੇ ਵਧੀਆ ਰਿਜ਼ਲਟ ਮਿਲਦੇ ਆ। ਕੱਦੂ ਵਾਲੀ ਪਨੀਰੀ ਵੀ ਬਹੁਤ ਘੈਂਟ ਰਹੀ ਤੇ ਉਸ ਤੋਂ ਬਾਅਦ ਜਿਹੜੀ ਆਹ ਵਾਲੇ ਫਾਰਮੂਲਾ ਇਹ ਵੀ ਬਹੁਤ ਘੈਂਟ ਰਿਹਾ। ਬਾਕੀ ਮੈਂ ਵੀਡੀਓ ਦਾ ਕਰਨ ਲੱਗਿਆ ਮਿੱਤਰੋ ਅੰਤ, ਤੇ ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸੱਜਣੋ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਤੇ ਹੋਰ ਕਿਹੜੇ ਫਾਰਮੂਲੇ ਆ ਜਿਹੜੇ ਉਹ ਆਪਾਂ ਨੂੰ ਵੱਧ ਕਾਮਯਾਬ ਰਹਿਣਗੇ, ਕਿਉਂਕਿ ਐਤਕੀ ਟੈਂਪਰੇਚਰ ਬਹੁਤ ਜ਼ਿਆਦਾ ਹੋਈ ਜਾਂਦਾ, ਚੁਤਾਲੀ ਸੰਤਾਲੀ ਆਮ ਹੀ ਹੋਈ ਜਾਂਦਾ। ਤਕਰੀਬਨ ਵੀਹ ਕੁ ਤਰੀਕ ਦੇ ਲਗਭਗ ਦਾ ਸਮਾਂ ਦਿੱਤਾ ਸੀ ਤੇ ਪਨੀਰੀ ਬੀਜਣ ਨੂੰ ਤਾਂ ਮੈਨੂੰ ਲੱਗਦਾ ਵੀ ਹਜੇ ਵੀ ਥੋੜ੍ਹੀ ਜਿਹੀ ਅਸੀਂ ਗੇਤ ਕਰੀ ਜਾਂਦੇ ਹੈਗੇ। ਪਿਛਲੇ ਸਾਲ ਕਣਕ ਜ਼ਿਆਦਾ ਲੇਟ ਹੋ ਗਈ ਸੀ, ਇਸ ਕਰਕੇ ਇਸ ਕੀ ਐਂ ਵੀ ਥੋੜ੍ਹੀ ਕਿਆਰੀ ਇੱਕ ਵਾਰੀ ਇਹ ਸਿੱਟ ਦਿਆਂਗੇ, ਉਸ ਤੋਂ ਬਾਅਦ ਨਾਲ ਦੀ ਨਾਲ ਅਗਲੀ ਤਿਆਰ ਕਰ ਦਿਆਂਗੇ। ਤਿੰਨ ਕਿਆਰੀਆਂ ਕਰਾਂਗੇ ਇੱਥੇ ਹੀ ਇੱਕ ਸੌ ਇਕੱਤੀ ਦੀਆਂ, ਤੇ ਛੱਬੀ ਉਹ ਅੱਗੇ ਆ ਤੂੜੀ ਕੋਲੇ ਜੀ। ਧੰਨਵਾਦ ਮਿੱਤਰੋ, ਮੈਂ ਵੀਡੀਓ ਦਾ ਕਰਨ ਲੱਗਿਆ ਅੰਤ, ਤੇ ਫੇਰ ਬੇਨਤੀ ਕਰਦਾ ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੀ ਜਿਹੜੀ ਅਸੀਂ ਗਲਤੀ ਕਰ ਰਹੇ ਹਾਂ ਜਾਂ ਆਪਣਾ ਐਕਸਪੀਰੀਅੰਸ ਜਿਹੜਾ ਵੀ ਨਵੇਂ ਬੰਦਿਆਂ ਨੂੰ ਕੁਛ ਥੋੜ੍ਹਾ ਜਿਹਾ ਨਵਾਂ ਸਿੱਖਣ ਨੂੰ ਮਿਲੇ। ਧੰਨਵਾਦ ਮਿੱਤਰੋ।